ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਾਖੀ ਮਦੀਨੇ ਦੀ। ਜਵਾਬ ਇਮਾਮ ਕੁਤਬਦੀਨ ਸੂਰਾ। ਕਹੇ ਇਮਾਮ ਕੁਤਬਦੀਨ, ਸੁਣੋ ਨਾਨਕ ਪੀਰ, ਪਾਇਆ ਮਰਾਤਬ ਹਾਤਮੋ, ਤਿਸ ਦੀ ਸੁਣ ਤਦਬੀਰ। ਘਰ ਵਿੱਚ ਕੱਖ ਨਾ ਰੱਖ ਹੈ, ਦੇਵੇ ਰਾਹ ਖੁਦਾਏ। ਫਿਰਦਾ ਪਰ ਉਪਕਾਰ ਨੂੰ, ਸਭ ਕਤੇਬ ਗਵਾਏ। ਸਿਰ ਤੋਂ ਮਿੱਠਾ ਕੁਛ ਨਹੀਂ, ਜੋ ਮੰਗੇ ਨਾਮ ਖੁਦਾਏ। ਉਹ ਵੀ ਮੂਲ ਨਾ ਰੱਖਦਾ, ਦੇਵੇ ਖਰਾਇਤ ਚਾਏ। ਇੱਕ ਪਾਤਸ਼ਾਹ ਮੁਲਕ ਦਾ ਨਿਤ ਲੜਦਾ ਹਾਤਮ ਨਾਲ। ਜੀਤ ਨ ਸਕੇ ਪਾਤਸ਼ਾਹ, ਸੋ ਹਾਤਮ ਹੋਏ ਪੈਮਾਲ। ਕਹਿਆ ਇਕਸ ਵਜ਼ੀਰ ਨੇ, ਇਹ ਹਾਤਮ ਜਿੱਤੇ ਨਾ ਕੋਏ। ਜੋ ਮੰਗੇ ਨਾਏ ਖੁਦਾਈ ਦੇ, ਸਿਰ ਤੇ ਟਲੇ ਨਾ ਸੋਏ। ਜਬ ਹੋਇਆ ਫਕੀਰ ਪਾਤਸ਼ਾਹ, ਗਿਆ ਹਾਤਮ ਦੇ ਪਾਸ। ਬਹੁਤ ਯਤੀਮ ਗਰੀਬ ਹੋਏ, ਕੀਤੀ ਉਸ ਬਹੁਤ ਅਰਦਾਸ। ਤੋ ਤੱਕ ਔਖਾ ਕੰਮ ਹੈ, ਅਟਕ ਰਿਹਾ ਹੈ ਸੋਏ। ਜੇ ਚੱਲੇ ਮੇਰੇ ਨਾਲ ਤੂੰ, ਤਾਂ ਕੰਮ ਅਸਾਡਾ ਹੋਏ। ਵਾਸਤਾ ਹੈ ਖੁਦਾਈ ਦਾ, ਜਿਸ ਤੇ ਪਰੇ ਨਾ ਹੋਰ। ਉਥੇ ਕੰਮ ਨਾ ਹੋਰ ਦਾ, ਕਰ ਥੱਕੇ ਸਭੇ ਸੋਰ। ਤਬ ਹੀ ਆਖਿਆ ਹਾਤਮ, ਜਿਉ ਕਰ ਹੁਕਮ ਰਜਾਏ। ਜਿਉ ਕਰ ਤੇਰੀ ਖੁਸ਼ੀ ਹੈ, ਸੋਈ ਕੰਮ ਫਰਮਾਏ। ਤਬ ਫਕੀਰੇ ਆਖਿਆ, ਰੱਸਾ ਗਲ ਵਿੱਚ ਡਾਲ, ਰੱਸਾ ਮੇਰੇ ਹੱਥ ਦੇ, ਉੱਠ ਚੱਲ ਮੇਰੇ ਨਾਲ। ਜਬ ਇਹ ਬਿਧ ਕੀਤੀ ਹਾਤਮੇ, ਤਬ ਕੰਬੇ ਚੌਦਾਂ ਲੋਏ। ਜਿਹੀ ਕੀਤੀ ਹਾਤਮੇ, ਤੇਹੀ ਕਰੈ ਨਾ ਕੋਏ। ਤਦ ਪਾਤਸ਼ਾਹ ਮੁਰੀਦ ਹੋਏ, ਲੱਗਾ ਕਦਮੀ ਆਏ। ਹੱਥੋਂ ਰਈਅਤ ਹੋਏ ਕੇ, ਚੱਲੇ ਹੁਕਮ ਰਜਾਏ। ਨਾਉ ਖੁਦਾਈ ਜੋ ਮੰਨੇ, ਸੋ ਵੱਡਾ ਮੁਰਾਤਬ ਪਾਏ। ਐਥੇ ਮਿਲਨ ਵਡਿਆਈਆਂ, ਫਿਰ ਪਏ ਭਿਸ਼ਤੀ ਜਾਏ। ਜਵਾਬ ਇਮਾਮ ਗੌਸਦੀਨ ਸੂਰਾ। ਸੁਣੋ ਨਾਨਕ ਸ਼ਾਹ, ਸੱਚ ਆਖੇ ਗੌਸ ਇਮਾਮ। ਹਾਰੂ ਮਰਾਤਬ ਪਾਇਆ, ਸਾਬਤ ਰੱਖ ਈਮਾਨ। ਮੂਸੇ ਪਿੱਛੇ ਪੈਗੰਬਰੀ, ਪਾਈ ਹਾਰੂ ਆਨ। ਚਾਰ ਮਰਾਤਬ ਜੋ ਕਰ, ਸੋ ਦਰਗਹਿ ਪਵੇ ਕਬੂਲ। ਅਦਲ ਖਰਾਇਤ ਬੰਦਗੀ, ਸਾਬਤ ਰੱਖ ਈਮਾਨ। ਦੀਨ ਦੁਨੀ ਕਾ ਪਾਤਸ਼ਾਹ ਹੈ, ਜੋ ਚਾਰ ਮਰਾਤਬ ਜਾਨ। ਜਵਾਬ ਨਾਨਕ ਸ਼ਾਹ ਸੂਰਾ। ਆਖੇ ਨਾਨਕ ਸ਼ਾਹ, ਸੱਚ ਸੁਣੋ ਚਾਰ ਇਮਾਮ। ਮਜ਼ਹਬ ਮਿਲਤ ਕਬੂਲ ਨੈ, ਫਿਰਕੇ ਕਿਤੇ ਨਾ ਕਾਮ। ਅਮਲੇ ਉੱਤੇ ਨਿਬੜੀ, ਦਰਗਹਿ ਪਈ ਕਬੂਲ। ਹੁਜਤ ਹਾਜਤ ਨਾ ਕਿਤੇ, ਕੰਮ ਆਖੇ ਪਾਕ ਰਸੂਲ। ਜੇਤੀ ਮਿਲਤ ਮਜ਼ਹਬਾਂ, ਸਭ ਝਗੜੇ ਦੇ ਆਰੰਭ। ਸਾਹਿਬੋਂ ਵੱਡਾ ਕੋ ਨਹੀਂ, ਜੋ ਰੱਖੇ ਜਹਾਨੇ ਥੰਬ। ਚਾਰੋਂ ਕੌਲ ਜੋ ਤੁਮ ਕਹੇ, ਐਸਾ ਕੋਈ ਨਾ ਹੋਰ। ਜਿਸ ਦੀ ਵੱਲ ਖੁਦਾਏ ਹੈ, ਤਿਸ ਵਿੱਚ ਵੱਡਾ ਜ਼ੋਰ। ਸਭ ਹੱਥ ਕਰਾਮਾਤ ਖੁਦਾਏ ਦੇ, ਕਰੇ ਕਰਾਵੇ ਆਪ। ਅਮਲ ਗੁਨਾਹ ਜਹਾਨ ਦੇ, ਜੋ ਕਰਦੇ ਐਬ ਸਵਾਬ। ਜੋ ਆਇਆ ਸੋ ਚਲਸੀ, ਰਹਿਸਨ ਅਮਲ ਜਹਾਨ। ਨੇਕੀ ਬਦੀ ਨ ਵੰਝਸਨ, ਸੱਚ ਨਾਨਕ ਕਹੈ ਵਖਾਨ।
ਸਵਾਲ ਚਾਰ ਇਮਾਮ ਸੂਰੇ। ਸੁਣੋ ਨਾਨਕ ਹਿੰਦਗੀ, ਆਖਣ ਚਾਰ ਇਮਾਮ। ਖਤਮ ਮੁਹੰਮਦ ਮੁਸਤਫਾ ਆਇਆ ਵਿੱਚ ਜਹਾਨ। ਅੱਗੇ ਜੋ ਹੋਏ ਪੈਗੰਬਰਾਂ ਇੱਕ ਲੱਖ ਅੱਸੀ ਹਜ਼ਾਰ, ਕੀਤੇ ਸਭ ਮਨਸੂਖ ਹਨ ਨਬੀ ਮੁਹੰਮਦ ਯਾਰ। ਇਸ ਥੀਂ ਅੱਗੇ ਨਾ ਹੋਰ ਕੋ ਅੱਲਾ ਦਾ ਮਾਸ਼ੂਕ। ਅੱਗੇ ਜੋ ਪੈਗੰਬਰਾਂ ਕੀਤੇ ਸਭ ਮਨਸੂਖ। ਆਖਰ ਇਸ ਜ਼ਮਾਨੇ ਦੇ ਖਾਦਮ ਨਬੀ ਰਸੂਲ। ਨਾਰ ਚਾਰੋਂ ਯਾਰ ਮੁਸਲਮੀ ਜੋ ਕਰਦੇ ਮਸਲ ਮਸੂਲ। ਉਮਰ ਖਿਤਾਬ ਅਬੂ ਬਕਰ, ਉਸਤਾਦ ਅਲੀ ਸਾਦਾਤ, ਉਸਮਾਨ ਅਲੀ ਸਾਦਾਤ। ਵਾਰਸ ਚਾਰੋਂ ਤਖਤ ਦੇ ਜੋ ਨਬੀ ਬਹਾਏ ਆਪ। ਵਾਰੀ ਆਪੋ ਆਪਣੀ ਅਮਲ ਕੀਤਿਆਂ ਨੇ ਪਾਕ। ਰੋਜ਼ ਕਿਆਮਤ ਹੱਦ ਤੱਕ ਰਹਿਸੀ ਨਬੀ ਰਸੂਲ। ਜ਼ਾਹਿਰ ਸਭ ਸੇ ਕੂੰਟ ਵਿੱਚ ਕੀਤਾ ਸਭ ਕਬੂਲ। ਅੱਗੇ ਹੋਰ ਅਮਲ ਨ ਚੱਲਸੀ ਪੈਗੰਬਰ ਉੱਤੇ ਕੋਏ। ਜੋ ਕਰਸੀ ਜੋਰਾ ਆਏ ਕੇ ਮਾਰ ਲਈਸੀ ਸੋਏ। ਸਭ ਆਸੀ ਇੱਕ ਤੇ ਰਾਹ ਵਿੱਚ ਹੋਸੀ ਮੁਸਲਮਾਨ। ਇਸ ਜ਼ਮਾਨੇ ਦਾ ਪਾਤਸ਼ਾਹ ਨਬੀ ਰਸੂਲ ਸੁਲਤਾਨ। ਚੱਲਿਆ ਅਮਲ ਮੁਹੰਮਦੀ ਇਸ ਤੇ ਪਰੇ ਨਾ ਹੋਰ। ਖਾਦਮ ਸਭ ਪੈਗੰਬਰਾਂ ਦਿੱਤਾ ਸੋ ਵੱਡਾ ਜ਼ੋਰ। ਤੂੰ ਵੀ ਆਇਆ ਨਾਨਕ ਸਾਹਿਬ ਵੱਡਾ ਕਰਾਮਾਤ। ਜਿਤਨਿਆਂ ਹਾਜੀਆਂ ਕਾਜੀਆਂ ਗੌਸ ਕੁਤਬ ਸਾਦਾਤ। ਜੋਗੀ ਜੰਗਮ ਸਰੇਵੜੇ ਬ੍ਰਾਹਮਣ ਤੇ ਸੰਨਿਆਸ। ਖੱਟ ਦਰਸ਼ਨ ਪੈਗੰਬਰਾਂ ਛੱਤੀ ਪਾਖੰਡ ਉਦਾਸ। ਸਾਦੀ ਹੋਈ ਜ਼ਮੀਨ ਸਭ ਛੱਡਿਓ ਨਾ ਆਸ ਪਾਸ। ਫੇਰਿਓ ਮੱਕਾ ਆਏ ਕੇ ਕਰਕੇ ਵੱਡ ਕਰਾਮਾਤ। ਹੁਣ ਆਇਆ ਪਾਤਸ਼ਾਹੀ ਰੂਮ ਵਿੱਚ ਮਿਲਿਓ ਪਾਤਸ਼ਾਹ ਕੋ ਜਾਹੇ। ਜ਼ਾਲਮ ਕਾਰੂ ਹਮੀਦ ਨਾ ਘੱਤਿਓ ਸਿੱਧੇ ਰਾਹ। ਜਿਨ ਛੋਡੀ ਨਾ ਦਮੜੀ ਗੋਰ ਵਿੱਚ ਮੁਰਦੇ ਛੱਡ ਟੰਡੋਲ। ਕੱਢ ਰੁਪਏ ਮੂੰਹ ਵਿੱਚੋਂ ਪੱਟ ਕਰ ਕੱਢੇ ਗੋਰ। ਕਾਰੂ ਹਲਾਇਕ ਜੋੜਿਆ ਖਜ਼ਾਨਾ ਚਾਲੀ ਗੰਜ। ਇਸ ਪੈਂਤਾਲੀ ਜੋੜਿਆ ਰੱਖਿਆ ਖਜ਼ਾਨਾ ਸੰਜ। ਜੋ ਲੱਗਾ ਕਰਨ ਖਰਾਈ ਤਾਂ ਛੱਡ ਦਿੱਤੀ ਉਸ ਬੰਦੀਵਾਨ। ਕਰਕੇ ਖਾਦਮ ਆਪਣਾ ਹੋਇਆ ਮੋਮ ਸਮਾਨ। ਆਂਦਾ ਹੀ ਆਪਣੇ ਮਜ਼ਹਬ ਵਿੱਚ ਜੋ ਆਹਾ ਮੁਸਲਮਾਨ। ਮੱਕਾ ਰੂਮ ਜਿੱਤ ਕੇ ਹੁਣ ਵੜਿਆ ਮਦੀਨੇ ਆਏ। ਇੱਕੇ ਅਸਾਡੀ ਨਿਸ਼ਾ ਕਰ ਇੱਕੇ ਕੁਛ ਕਰਾਮਾਤ ਦਿਖਾਏ। ਜਿੱਥੋਂ ਤੀਕਰ ਉਮਤੀ ਸਭ ਹੋਈਆਂ ਇਕੱਠੀਆਂ ਆਣ। ਕਰ ਦੇਣੀ ਸੰਗਸਾਰ ਸਭ ਮਿਲ ਕਰ ਮੁਸਲਮਾਨ। ਦਾਵਾ ਕਰ ਪੈਗੰਬਰੀ ਆਇਆ ਹੈ ਅਰਬਸਤਾਨ। ਅਰਬ ਛੱਡਸ ਨਾਹੀ ਜੀਵਦਾ ਕੁਛ ਲਾਏ ਲੈ ਆਪਣਾ ਤਾਣ। ਜਵਾਬ ਨਾਨਕ ਸ਼ਾਹ ਸੂਰਾ। ਆਖੇ ਨਾਨਕ ਸੱਚ ਸੁਣੋ ਚਾਰ ਇਮਾਮ। ਮੱਕਾ ਹੈ ਮਹਾਦੇਵ ਦਾ ਬ੍ਰਾਹਮਣ ਸਨ ਸੁਲਤਾਨ। ਉਪਜਿਆ ਬ੍ਰਾਹਮਣ ਜੱਦ ਵਿੱਚੋਂ ਹੋਏ ਕਰ ਮੁਸਲਮਾਨ। ਬਾਣੀ ਬਣਾਏ ਆਪਣੀ ਰਖਿਓਸ ਨਾਮ ਫੁਰਕਾਨ। ਬਾਣੀ ਬ੍ਰਹਮੇ ਦੇਵ ਕੀ ਮਿਲੀ ਸਭ ਸੰਸਾਰ। ਚਾਰੋਂ ਬਾਬ ਕਤੇਬ ਦੇ ਚਵਾਂ ਚਾਰੇ ਰਾਹ। ਦਾਵਾ ਰੱਖ ਖੁਦਾਈਆਂ ਗਊਆਂ ਜਿਪੇ ਕਰਾਏ।
ਕੀਤੇ ਬ੍ਰਾਹਮਣ ਪ੍ਰਿਸ਼ਟ ਸਭ, ਦਿੱਤੀ ਉਸ ਬਾਂਗ ਅਲਾਈ। ਕਲਮਾ ਇੱਕ ਖੁਦਾਏ ਕੈ, ਮੁਹੰਮਦ ਰਸੂਲ ਸੁਣਾਈ। ਫੇਰੇ ਉਸ ਹੁਕਮ ਜਹਾਨ ਵਿੱਚ, ਸਭ ਹੋਵੈ ਮੁਸਲਮਾਨ। ਬਹੁਤਿਆਂ ਹੁਕਮ ਨ ਮੰਨਿਆ, ਜੋ ਆਹੇ ਮਾਇਆਵਾਨ। ਜੋ ਮਰਦੇ ਭੁੱਖ ਅਜਾਬ ਨਾਲ, ਸੋ ਮਿਲੇ ਪੈਗੰਬਰ ਜਾਏ। ਦੇਖ ਰਹਤੀਆਂ ਦੀਨਤਾ, ਆਪ ਸੇਤੀ ਲਏ ਮਿਲਾਏ। ਮਿਲੀਆਂ ਕੌਮਾਂ ਲੁੱਟ ਨੂੰ, ਐਵੇਂ ਮਿਲੀ ਨਾ ਕੋਏ। ਕੁਝ ਨਿਵਾਈ ਕਰ ਸ਼ਾਹ ਮਰਦਾਂ ਖੜਕ ਵਜਾਈ, ਤਾਂ ਵੀ ਜੀਤ ਨ ਸਕਿਅਸ ਹਿੰਦੂ ਮੁਸ ਹਿੰਦੂ ਹਿੰਦੁਸਤਾਨ। ਜੇ ਹੁਕਮ ਹੋਵੇ ਰੱਬ ਦਾ, ਕੀਤਿਆਂ ਜ਼ੋਰ ਹਰਾਮ। ਫਿਰ ਬੀੜਾ ਚਾਇਆ ਮੋਮਨੀ, ਦੀਨ ਸੈਦ ਸ਼ਾਹ ਮਦਾਰ। ਆਏ ਸ਼ਾਹ ਖੁਰਾਸਾਨ ਦੇ, ਹੋਏ ਚਿਹਲ ਤਿਨਾਂ ਦੀਦਾਰ। ਹੱਸੇ ਹੜ ਹੜਾ ਚਿਹਲ ਤਨ ਕਹੇ, ਕਹਾਂ ਚਲੇ ਮਸਤਾਨ। ਜਿਸ ਦੇ ਦਾਵਾਦਾਰ ਹੋ ਅੱਗੇ ਵੀ ਹਿੰਦੁਸਤਾਨ। ਅਸੀਂ ਸਹਾਬ ਪੈਗੰਬਰੀ, ਆਏ ਨਾਮ ਇਮਾਮ। ਅਸੀਂ ਮਾਰੇ ਹਿੰਦੂ ਕੋ ਵਿੱਚ, ਸ਼ਾਹ ਮਾਰਿਆ ਹਿੰਦੁਸਤਾਨ। ਸ਼ਾਹ ਅਲੀ ਵੱਡਾ ਇਮਾਮ ਸੀ, ਰੂਮੀ ਸਿਰ ਸੁਲਤਾਨ। ਵਾਰਾ ਕੱਢ ਨ ਸਕਿਓਸ, ਰਹਿਆ ਖੇਤ ਨਦਾਨ। ਜਾਨੀ ਰਹਿੰਦੇ ਜਾਨ ਵਹੋ, ਤਾ ਸੁੰਨਤ ਲਹੂ ਬਣਾਏ। ਜਾਦਾ ਫਾਲੇ ਜ਼ਬਰ ਹੈਨ, ਬਿਨ ਜਾਇਦ ਨਾ ਅੱਗੇ ਜਾਏ। ਸ਼ਾਹ ਮਰਦਾ ਆਇਆ ਜ਼ੋਰ ਕਰ, ਸਿੰਧੋਂ ਗਿਆ ਨਾ ਪਾਰ। ਲਿਖ ਗਿਆ ਤਲਾਕ ਨੂੰ, ਅੰਦਰ ਪਰਬਤ ਵਾਰ। ਤਬ ਧਰ ਕੇ ਹਿੰਦੂ ਭੇਸ ਕੋ, ਚੱਲੇ ਮੋਮਨ ਮਦਾਰ। ਆਏ ਹਿੰਦੁਸਤਾਨ ਵਿੱਚ, ਤਬ ਲਾਗੇ ਕਰਨ ਵਿਚਾਰ। ਇੱਕ ਰਹਿਆ ਅਜਮੇਰ ਵਿੱਚ, ਇੱਕ ਰਹਿਆ ਮਕਨਪੁਰ ਜਾਏ। ਕਰਕੇ ਨਾਟਕ ਚੇਟਕਾ, ਹਿੰਦੂ ਲਏ ਮਿਲਾਏ। ਰਹੇ ਹਿੰਦੁਸਤਾਨ ਵਿੱਚ, ਫੱਕਰ ਅੱਲਾ ਦਾ ਹੋਏ। ਜੋਰੀ ਹਿੰਦੂ ਨਾ ਜਿੱਤਿਆ, ਕਰ ਜੋਰਾ ਰਹੇ ਖਲੋਏ। ਅੱਗੇ ਜੋਈ ਅਜੈਪਾਲ ਵਸਦਾ ਸੀ ਅਜਮੇਰ। ਨਾਟਕ ਚੇਟਕ ਕਰ ਮੇਦਨੀ, ਕੀਤਾ ਜੋਰੀ ਜੇਰ। ਨਾਟਕ ਚੇਟਕ ਕਰ ਮੇਦਨੀ, ਪੀਰ ਕਹਾਏ। ਰਾਜਾ ਪਰਜਾ ਹਿੰਦ ਦਾ, ਸਭੋ ਨਿਵਿਆ ਆਏ। ਹਿੰਦੂਓਂ ਹੋਆ ਨਾ ਤੁਰਕ ਕੋਈ, ਈਏ ਰਹੇ ਈਮਾਨ। ਅਮਲ ਹਿੰਦੂਆਂ ਦਾ ਹਟ ਗਿਆ, ਵੱਧ ਗਏ ਮੁਸਲਮਾਨ। ਇੱਕ ਅੱਧ ਹਿੰਦੂ ਵੀ ਰਲਾਏ ਲੈ ਰਲਾਈ ਕੇ ਲੈ ਆਪ ਆਵਨ ਆਪਣੇ ਰਾਹ। ਉੱਠੇ ਰਹਿਤ ਹੋਈ ਕੇ ਮਨ ਅੰਦਰ ਦਗਾ ਕਮਾਏ। ਕਦਮ ਤੁਰਕਾਂ ਦਾ ਆ ਜਦੋਂ ਪਿਆ ਹਿੰਦੁਸਤਾਨ। ਹਿੰਦੂ ਕਟਣ ਦਿਨੋ ਦਿਨ, ਵਧਨ ਮੁਸਲਮਾਨ। ਯਕ ਵਜੂਨੀ ਤੁਰਕ ਸਭ ਹੋਏ ਇਕੱਠੇ ਜਾਏ। ਹਿੰਦੂ ਪਾਟੇ ਆਪ ਵਿੱਚ, ਵੱਖੋ ਵੱਖ ਰਹਾਏ। ਗੋਰਖ ਦਿੱਤਾ ਮਦਾਰ ਨੂੰ, ਕਰਕੇ ਬਹੁਤ ਕਰਾਮਾਤ। ਦਾੜ੍ਹੀ ਮੁੱਛ ਮੁਨਾਏ ਕੇ ਮੰਨੀਅਤ ਸਦਾਤ। ਦਰਸ਼ਨ ਲਾਏ ਉਸ ਦਿਗੰਬਰੀ, ਖਟ ਦਰਸ਼ਨ ਮਿਲਿਆ ਆਏ। ਤੁਰਕੀ ਦਾਵਾ ਛੱਡ ਕੇ ਬੈਠਾ ਵਿਭੂਤ ਚੜਾਏ। ਅੱਗੇ ਹਿੰਦੂ ਧਰਮ ਸੀ, ਤੁਰਕ ਨਾ ਦਿਸੈ ਕੋਏ। ਪੈਰ ਪਿਆ ਜਬ ਤੁਰਕ ਕਾ, ਕਲਯੁਗ ਵਰਤਿਆ ਲੋਏ। ਰਾਜ ਤੁਰਕ ਦਾ ਆਇਆ, ਉੱਠ ਗਿਆ ਹਿੰਦੂ ਰਾਜ। ਸਭ ਮੰਨੀ ਤਾਬਿਆ ਤੁਰਕ ਕੀ, ਹਿੰਦੂ ਹੋਏ ਮੁਹਤਾਜ। ਹਿੰਦੂ ਹੋਏ ਮਨਸੂਖ ਸਭ, ਜਬ ਆਏ ਮੁਸਲਮਾਨ।
ਹੋਏ ਫਿਰ ਪਾਤਸ਼ਾਹ ਜਗ ਅੱਗੇ ਰੱਖ ਨਿਸ਼ਾਨ। ਮਸ਼ਰਕ ਦਿੱਤਾ ਮਗਰਬੀਆਂ ਕਰਕੇ ਬਹੁਤ ਖਰੂਜ। ਅੱਗੇ ਰੱਖ ਕੁਰਾਨ ਨੂੰ ਕਰਨ ਮੁਕਾਮਾ ਕੂਚ। ਦੇਹਰੇ ਦੇਵੀ ਦੇਵਤੇ ਦਿੱਤੇ ਸਭ ਗਿਰਾਏ। ਆਪਣਾ ਅਮਲ ਚਲਾਇਆ ਗੋਰੀ ਪੀਰ ਸਮਾਏ। ਗੰਗ ਬਨਾਰਸ ਹਿੰਦੂਆਂ ਮੱਕੇ ਮਦੀਨੇ ਮੁਸਲਮਾਨ। ਰਾਹ ਚੱਲੇ ਦੋਏ ਜਗਤ ਵਿੱਚ ਨੱਚਣ ਵਿੱਚ ਸ਼ੈਤਾਨ। ਤੂਮਾ ਤਾਮੀ ਬਹੁ ਕਰਨ ਲਾਇਨ ਵੱਡੇ ਜ਼ੋਰ। ਸਾਹਿਬ ਜ਼ੋਰ ਨਾ ਪਾਵਈ ਜੋ ਚਾਹੇ ਭੇਜੇ ਹੋਰ। ਬੈਠਾ ਤਖਤ ਪੈਗੰਬਰੀ ਸ਼ੇਰ ਅਲੀ ਸਰਦਾਰ। ਭਾਈ ਕਹੀਏ ਰਸੂਲ ਦਾ ਸਾਥ ਜਵਾਈ ਯਾਰ। ਅਲੀ ਕੀਤਾ ਸਫ਼ਰ ਜਦ ਤਾਂ ਰੱਦੇ ਹਸਨ ਹੁਸੈਨ। ਦਾਵਾ ਕਰਕੇ ਤਖਤ ਦਾ ਲੱਗੇ ਯਜ਼ੀਦੀ ਲੈਣ। ਹਸਨ ਹੁਸੈਨ ਮਾਰ ਕੇ ਯਜ਼ੀਦ ਹੋਆ ਪਾਤਸ਼ਾਹ। ਮਰਦਾ ਹੋਆ ਵਜ਼ੀਰ ਪਾਸ ਜੋ ਖਾਸਾ ਯਾਰ ਕਹਾਏ। ਸਜਦਾ ਕੀਤਾ ਖਰੂਜ ਫਿਰ ਮਾਰਿਆ ਯਜ਼ੀਦੀ ਚ ਆਏ। ਤਬ ਦੋਏ ਬਿੱਦ ਹੋਈਆਂ ਉਮਤੀ ਦੋਏ ਬਿੱਦ ਚੱਲੇ ਰਾਹ। ਇੱਕ ਸੁੰਨੀ ਇੱਕ ਰਾਫਜ਼ੀ ਫਿਰਕੇ ਦੋਏ ਬਦ ਰਾਹ। ਹੋਈਆਂ ਦੋਏ ਬਿਦ ਉਮਤੀ ਯਜ਼ੀਦ ਹੁਸੈਨੀ ਦੋਏ। ਹੋਵਨ ਲੱਗਾ ਝਗੜਾ ਤਬ ਕਹਿਆ ਮਜ਼ਹਬ ਖਲੋਏ। ਮੁਸਲਮਾਨਾਂ ਆਪ ਵਿੱਚ ਲੱਗੀ ਹੋਵਨ ਮਾਰ। ਰਹੀ ਅਕੂਰ ਮੁਹੰਮਦੀ ਕੌਣ ਲਏ ਫਿਰ ਹਾਰ। ਭੇਜੇ ਖੁਦਾਏ ਜਹਾਨ ਵਿੱਚ ਇੱਕ ਜਪਾਵਨ ਨਾਮ। ਹੋਈ ਤੇ ਹਰ ਹੋਏ ਗਈ ਤਾਂ ਵਿਸਰ ਗਿਆ ਫੁਰਮਾਨ। ਤਬ ਹਿੰਦੂ ਮੁਸਲਮਾਨ ਦੋਏ ਕੀਤੇ ਰੱਬ ਮਨਸੂਖ। ਲੈ ਫੁਰਮਾਨ ਖੁਦਾਏ ਦਾ ਨਾਨਕ ਕੀਆ ਖਰੂਚ। ਆਖੇ ਨਾਨਕ ਸ਼ਾਹ ਸੱਚ ਸੁਣੋ ਚਾਰ ਇਮਾਮ। ਦੇਖੋ ਹੁਣ ਕਰਾਮਾਤ ਹੋਰ ਸੁਣਦੇ ਸੇ ਜੋ ਕਾਨ। ਕਾਨ ਉਂਗਲੀਆਂ ਪਾਏ ਤਬ ਨਾਨਕ ਦਿੱਤੀ ਬਾਂਗ। ਜਿਤਨੀ ਉਮਤ ਜਮਾ ਸੀ ਸੁਨ ਹੋਈ ਸੁਣਕਰ ਬਾਂਗ। ਬੱਧੇ ਜੁੱਸੇ ਸਭਸ ਤੇ ਹਿੱਲੇ ਜੁੱਲੇ ਨਾ ਕੋਏ। ਕਾਰਖਾਨੇ ਛਤੀਸ ਜਗ ਵਿੱਚ ਹੋਏ ਗਏ ਬੰਦ ਸੋਏ। ਕਾਜੀ ਹਾਜੀ ਮੌਲਵੀ ਮੁੱਲਾ ਸ਼ੇਖ ਉਲਮਾਏ। ਅੱਖੀ ਵੇਖਣ ਤੂਰ ਤੂਰ ਮੁਖੋਂ ਨ ਸਕਨ ਅਲਾਏ। ਬਾਬੇ ਕਹਿਆ ਇਮਾਮ ਜੀ ਕਰ ਸੰਗਸਾਰੀ ਮੋਹੇ। ਬਹੁਤ ਉਮਤ ਦੇਖ ਕਰ ਗਰਬ ਕੀਆ ਜੋ ਤੋਹੇ। ਕਰਕੇ ਕੁਦਰਤ ਰੱਬ ਦੀ ਛੱਡੇ ਬੰਦੀਵਾਨ। ਗਲ ਵਿੱਚ ਪੱਲੂ ਪਾਏ ਕੇ ਸਭ ਕਦਮੀ ਢੱਠੇ ਆਨ। ਚਾਰੋਂ ਕਰੀ ਅਰਦਾਸ ਤਬ ਸੁਣੀਐ ਨਾਨਕ ਸ਼ਾਹ। ਜਿਉ ਕਰ ਅਸਾਂ ਛਡਾਇਆ ਹੋਰ ਉਮਤੀ ਵੀ ਛੁਡਵਾਏ। ਸ਼੍ਰੀ ਨਾਨਕ ਡਿਠਾ ਨਜ਼ਰ ਭਰ ਸਭ ਹੋਈ ਬੰਦ ਖਲਾਸ। ਬੰਦ ਛਡਾਏ ਸਤਿਗੁਰੂ ਰੱਬ ਅੱਗੇ ਕਰ ਅਰਦਾਸ। ਹਾਰਿਆ ਸਭਨਾ ਉਮਤੀ ਜਿਨੀ ਮਦੀਨੇ ਮਾਹੇ। ਹਾਰੇ ਚਾਰ ਇਮਾਮ ਸਭ ਜਿੱਤਿਆ ਨਾਨਕ ਸ਼ਾਹ।